ਹਾਲ ਚਾਲ ਜੀ ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਲਓ ਜੀ, ਮੱਕੀ ਦਾ ਸੀਜ਼ਨ ਹੋ ਗਿਆ ਸਟਾਰਟ। ਜੂਨ ਦੀ ਅੱਜ ਸੱਤ ਤਰੀਕ ਹੈ ਮਿੱਤਰੋ। ਲੱਗਿਆ ਕਟਰ ਪਾਉਣ ਤੇ ਮੱਕੀ ਵੱਢਣੀ ਆਪਾਂ। ਨਵਾਂ ਕਟਰ ਦੀ ਕਰਦੇ ਹਾਂ ਸ਼ੁਰੂਆਤ ਅੱਜ। ਟਰਾਲੀਆਂ ਵੀ ਆ ਗਈਆਂ ਤੇ ਆਹ ਮੱਕੀ ਕੱਟਣੀ ਆ। ਮੱਕੀ ਇਹ ਚਲੋ ਕੁਛ ਨਹੀਂ ਕਹਿ ਸਕਦੇ ਕਿਸਾਨ ਭਰਾਵਾਂ ਨੂੰ, ਇੱਕ ਪਾਣੀ ਕਿੰਨੀ ਉਹ ਮਾਰਤੀ, ਤੁਹਾਡੇ ਸਾਹਮਣੇ ਹੀ ਆ। ਆਪਣੇ ਆਪ ਨਹੀਂ ਇਹ ਪੱਕੀ ਹੈਗੀ, ਇਹ ਝਾੜ ਵੀ ਘਟਾਊਗੀ। ਲੱਗਿਆ ਕਟਰ ਪਾਉਣ। ਕਾਹਲੀ ਕਰਦੇ ਨੇ ਝੋਨੇ ਦੇ ਚੱਕਰਾਂ ਕਰਕੇ ਵੀ ਇੱਕ ਪਾਣੀ ਜਾਂ ਦੋ ਮਾਰ ਲੈਂਦੇ ਨੇ, ਫਿਰ ਉਹ ਛੇਤੀ ਸੁੱਕ ਜਾਂਦੀ ਆ, ਕਿਉਂਕਿ ਅੱਗ ਪੈਂਦੀ ਆ। ਤੀਏ ਦਿਨ ਤਾਂ ਤੀਏ ਦਿਨ ਤਾਂ ਪਲਾਟ ਸੁੱਕ ਜਾਂਦੇ ਨੇ ਤੇ ਦੋ ਦਿਨ ਹੋਰ ਲੰਘੇ ਤੇ ਫਿਰ ਟਾਂਡਿਆਂ ਨੇ ਮੱਚ ਜਾਣਾ ਹੁੰਦਾ। ਉਹੀ ਕੰਮ ਹੋਇਆ ਇਹਦੇ ਨਾਲ। ਤਕਨੀਕ ਨਾਲ ਨਹੀਂ ਜਾਣੀ ਪੱਕੀ, ਜਿਵੇਂ ਆਪਣੇ ਆਪ ਪੱਕਦੀ ਹੁੰਦੀ ਆ ਮੱਕੀ। ਕਟਰ ਪਾ ਰਹੇ ਹਾਂ। ਉਹ ਚੈੱਕ ਕਰੋ ਬਲੇਡ, ਇਟਾਲੀਅਨ ਬਲੇਡ ਨੇ, ਮੂਹਰੇ ਬਿੱਟ ਲੱਗੀ ਵੀ ਆ ਇਹਦੇ, ਘਸਦੇ ਨਹੀਂ ਹੈਗੇ। ਇਹ ਪ੍ਰੀਤ ਇਹ ਲਿਆਉਣ ਲੱਗੀ ਸੀ ਪਹਿਲਾਂ ਸਾਰਿਆਂ ਨਾਲੋਂ, ਬਾਹਰੋਂ ਆਉਂਦੇ ਨੇ ਇਹਨਾਂ ਕੋਲ ਕੰਟੇਨਰ ਦੇ ਵਿੱਚ, ਇਕੱਠੇ ਮਕਾ ਲੈਂਦੇ ਮੰਗਾ ਲੈਂਦੇ ਨੇ ਬਾਹਰੋਂ ਤੇ ਫਿਰ ਲਾਈ ਜਾਂਦੇ ਨੇ। ਜਿਹੜੇ ਉਰੇ ਵਾਲੇ ਬਲੇਡ ਨੇ ਆਮ ਸਮਝ ਲਓ ਵੀ ਹੋਰ ਮਸ਼ੀਨਾਂ ਵਾਲੇ ਲਾਉਂਦੇ ਨੇ, ਉਹ ਛੇਤੀ ਘਸ ਜਾਂਦੇ ਨੇ ਤੇ ਕੰਮ ਕਰਨਾ ਛੇਤੀ ਖਤਮ ਕਰ ਦਿੰਦੇ ਨੇ। ਇਸ ਕਰਕੇ ਉਹ ਥੋੜ੍ਹਾ ਜਿਹਾ ਕਟਰ ਵੀ ਇਹਨਾਂ ਨੂੰ ਸਸਤਾ ਦੇ ਦਿੰਦੇ ਨੇ। ਚਲੋ ਥੋੜ੍ਹਾ ਮੋਟਾ ਕੁਆਲਿਟੀ ਦਾ ਕੁਆਲਿਟੀ ਹੋਆ ਮਿੱਤਰੋ, ਕੁਆਲਿਟੀ 'ਤੇ ਨਿਰਭਰ ਆ ਸਾਰਾ ਕੁਛ। ਜੇ ਕੁਆਲਿਟੀ ਵਧੀਆ ਤਾਂ ਰੇਟ ਵੀ ਵਧੂਗਾ ਜ਼ਰੂਰ ਤੇ ਸ਼ੁੱਧ ਵੀ ਪੂਰਾ ਚੱਲਦਾ, ਤੁਹਾਨੂੰ ਪਤਾ ਹੀ ਆ। ਇਹ ਜਿੰਨਾ ਕਟਰ ਇਹ ਸੇਲ ਹੋਇਆ, ਮੈਨੂੰ ਲੱਗਦਾ ਇੰਨੀਆਂ ਆਮ ਫਰਮਾਂ ਦੀਆਂ ਕੰਬਾਈਨਾਂ ਵੀ ਨਹੀਂ ਸੇਲ ਹੋਈਆਂ ਹੋਣੀਆਂ ਜਿੰਨਾ ਇਕੱਲਾ ਮੱਕੀ ਵਾਲਾ ਕਟਰ ਸੇਲ ਹੋ ਗਿਆ। ਇਹਦਾ ਕਾਰਨ ਇਹ ਹੈ ਵੀ ਇਹ ਵਧੀਆ ਚੱਲਦਾ ਤਾਂ ਇੰਨਾ ਸੇਲ ਹੋਇਆ ਤੇ ਇੰਨਾ ਸ਼ੁੱਧ ਚੱਲਦਾ, ਭਰੋਸਾ ਬਣਿਆ ਹੋਇਆ ਕਿਸਾਨ ਭਰਾਵਾਂ ਦਾ। ਦੋ ਸੀਜ਼ਨਾਂ 'ਚ ਵੀ ਨਹੀਂ ਉਹ ਵੇਚ ਸਕਦੇ ਇੰਨੀਆਂ ਮਸ਼ੀਨਾਂ ਜਿੰਨਾ ਇਹਨਾਂ ਨੇ ਕਟਰ ਵੇਚਤਾ। ਲਓ ਜੀ, ਕਟਰ ਦਾ ਲੱਗਿਆ ਗੇੜਾ ਪਾਉਣ, ਮਾੜਾ ਜਿਹਾ ਚੈੱਕ ਕਰਨਾ। ਫੀਡਰ ਵਾਲੀ ਚੈਨ ਕਈ ਵਾਰੀ ਨਾਲ ਲੱਗਦੀ ਹੁੰਦੀ ਹੈ, ਫਿਰ ਉਹ ਛੋਟੀ ਕਰਨੀ ਪੈਣੀ ਆ, ਉਹਦੇ ਕਰਕੇ ਮਾੜਾ ਜਿਹਾ ਗੇੜਾ ਪਾ ਕੇ ਮੈਂ ਕਿਹਾ ਦੇਖ ਲਓ। ਵੈਸੇ ਕਰੀ ਦੀ ਲੋਕ ਬਰੋਬਰ ਜਿਹੀ ਆ ਹੁਣ, ਉਹਦੇ ਕਰਕੇ ਥੋੜ੍ਹਾ ਜਿਹਾ ਵੇਲ ਘੱਟ ਆ, ਵੀ ਚੱਕਰ ਬਣਿਆ ਤੇ ਹੋ ਸਕਦਾ ਨਾਲ ਖੈਣ ਨਾ ਲੱਗ ਜਾਵੇ ਤਾਂ।
ਮਾਰਦਾ ਗੇੜਾ ਤਾਂ ਤੇ ਚੈਨ ਵੀ ਲੱਗਦਾ ਵੀ ਟੱਚ ਹੁੰਦੀ ਐ। ਆ ਜੱਸੇ
ਕੰਮ ਹੋ ਰਿਹਾ,
ਕੀ ਕਰਦੇ ਹੋ?
ਅੜੀ ਕੱਢਦੇ ਆ।
ਚੈਨ ਦੀ ਲੱਗਿਆ ਜੀ ਅੜੀ ਕੱਢਣ, ਨਾਲ ਖੈਂਦੀ ਆ ਮੂਹਰੇ ਬਰਮ ਦੇ ਕਟਰ ਵਾਲੇ ਦੇ। ਚੈਨ ਛੋਟੀ ਕਰਨੀ ਪੈਣੀ ਹੈ, ਜੇ ਨਾ ਢਿੱਲੇ ਕਰਦੇ ਦੀ ਫਿਰ ਢਿੱਲੀ ਹੁੰਦੀ ਦੀ ਚੈਨ ਜ਼ਿਆਦੇ।
ਪਾਣੀ ਤਾਂ ਲਿਆ ਦਿੰਦਾ ਯਾਰ, ਪੀਣਾ ਘੁੱਟ ਘੁੱਟ।
ਸ਼ੁਰੂਆਤ ਕਰਨ ਤੇ ਕਟਰ ਲਿਆ ਆਪਾਂ। ਹਾਂ ਜੱਸੇ ਬਾਈ, ਕਿੱਦਾਂ ਜੇ?
ਠੀਕ ਹੈ ਜੀ।
ਠੀਕ ਹੈ ਜੇ? ਥੋੜੀ ਜਿਹੀ ਮਿਹਨਤ ਕਰਨੀ ਪੈ ਗਈ ਆ ਕੇ ਹਨਾ, ਚਲੋ ਕਈ ਵਾਰੀ ਹੋ ਜਾਂਦਾ, ਕਿਉਂਕਿ ਨਵੇਂ ਸੰਦ ਦੇ ਨਾਲ ਕੇਰਾ ਹੋਣਾ ਹੀ ਹੁੰਦਾ। ਆਪਾਂ ਨੇ ਕਟਰ ਪਾਇਆ ਹੀ ਉਰੇ ਆ ਕੇ, ਘਰੇ ਪਾਇਆ ਨਹੀਂ ਮਸ਼ੀਨ ਮਗਰ, ਮੂਹਰੇ ਮਗਰ ਆ ਗਿਆ। ਰੇਸ ਰੱਖ ਮਾੜੀ ਜੀ, ਪਾ ਦੇ ਕਟਰ ਨੂੰ ਗੇੜਾ। ਲਓ ਜੀ ਕਰੋ ਚੈੱਕ, ਪੂਰਾ ਸਾਇਲੈਂਟ ਚੱਲਦਾ। ਐਨੀ ਕੁ ਆਵਾਜ਼ ਇਹਨੇ ਦੇਣੀ ਓ ਦੇਣੀ ਆ ਜਿੰਨੀ ਕੁ ਆ ਰਹੀ ਆ, ਕਿਉਂਕਿ ਚਾਈਨਾ ਤੇ ਗੇਅਰ ਵਿੱਚ ਚੱਲਦੇ ਨੇ, ਉਹਦੇ ਕਰਕੇ ਇੰਨੀ ਕੁ ਆਵਾਜ਼ ਹੈਗੀ ਉਹ ਆ, ਇਹ ਰਹਿਣੀ ਓ ਆ। ਲੱਡੂ ਆਈ ਪੂਰਾ ਖੁਸ਼, ਪਹਿਲੇ ਦਿਨ ਲੱਗਿਆ ਮਸ਼ੀਨ ਚਲਾਉਣ ਮੱਕੀ ਤੇ ਅੱਜ ਦੋ ਹਜ਼ਾਰ ਚੌਵੀ ਦੇ ਸੀਜ਼ਨ ਦਾ ਪਹਿਲਾ ਦਿਨ ਹੈ। ਵਾਹਿਗੁਰੂ ਸਤਨਾਮ। ਡਬਲ ਥ੍ਰੈਸ਼ਰ ਕਰ ਲਾ ਭਾਈ ਚੈੱਕ ਲੱਡੂ, ਵੈਸੇ ਤਾਂ ਓਕੇ ਹੀ ਹੋਣੀ ਆ, ਯਾਨੀ ਮਨ ਦੀ ਤਸੱਲੀ ਕਰ ਲਾ ਆਪਦੇ ਦੀ। ਜੀ ਮਿੱਤਰੋ ਕਰੋ ਚੈੱਕ, ਜਿਹੜੀ ਪਰਸੋਂ ਰਾਤ ਨੂੰ ਹਵਾ ਚੱਲੀ ਆ ਬਰਬਾਦੀ ਕਰਤੀ ਮੱਕੀਆਂ ਦੀ, ਬਹੁਤ ਮੱਕੀ ਟੁੱਟ ਕੇ ਥੱਲੇ ਗਿਰੀ ਹੋਈ ਆ। ਦੇਖੋ ਛੱਲੀਆਂ, ਬਹੁਤ ਜ਼ਿਆਦਾ ਨੁਕਸਾਨ ਕਰਿਆ ਮੱਕੀਆਂ ਦਾ। ਖੇਤ ਦੇ ਵਿੱਚ ਵੜ ਕੇ ਪਤਾ ਲੱਗਦਾ, ਊਂ ਨਹੀਂ ਪਤਾ ਲੱਗਦਾ। ਬਹੁਤ ਜ਼ਿਆਦਾ ਟਾਂਡੇ ਮੂਧੇ ਹੋਏ ਵੇ ਨੇ ਥੱਲੇ ਨੂੰ। ਆਹ ਦੇਖੋ ਕਿਵੇਂ ਪਏ ਨੇ ਲਵੇ ਲਵੇ। ਜਿਹੜੀਆਂ ਸੁੱਕੀਆਂ ਮੱਕੀਆਂ ਤੀ ਉਹ ਜ਼ਿਆਦਾ ਟੁੱਟੀਆਂ ਨੇ। ਇਹ ਵੀਰਾਂ ਨੇ ਵੀ ਪਾਣੀ ਕਿੰਨੀ ਸੁਕਾਈ ਵੀ ਆ, ਤੁਹਾਨੂੰ ਦਿਖੇ ਰਹੀ ਆ ਸਾਹਮਣੇ। ਆਪਣੇ ਆਪ ਤਾਂ ਨਹੀਂ ਇਹ ਪੱਕੀ ਹੋਈ ਹੈਗੀ ਮੱਕੀ। ਟੈਂਕ ਭਰ ਗਿਆ, ਹਾਰਨ ਮਾਰ ਰਿਹਾ ਕਾਲਾ ਬਾਈ। ਆ ਗਿਆ ਟਰੈਕਟਰ ਵੀ ਲੈ ਕੇ ਵੀਰ। ਉਹ ਚੈੱਕ ਦਾਣਿਆਂ ਦੀ ਕੁਆਲਿਟੀ ਫੁੱਲ ਓਕੇ, ਰਿਪੋਰਟਾਂ ਪੂਰਾ ਘੈਂਟ, ਕੋਈ ਟੋਟਾ ਨਹੀਂ ਮੱਕੀ ਦੇ ਵਿੱਚ ਤੇ ਸਫਾਈ ਵੀ ਫੁੱਲ ਆ।
ਪੂਰੀ ਘੈਂਟ ਚੱਲੀ ਮਸ਼ੀਨ, ਡਬਲ ਥ੍ਰੈਸ਼ਰ, ਓਕੇ ਨੇ ਰਿਪੋਰਟਾਂ ਮਿੱਤਰੋ, ਕੋਈ ਗੁੱਲ ਨਹੀਂ ਆਉਂਦਾ। ਉੱਤੇ ਰੱਖ ਥੋੜਾ ਜਿਹਾ। ਦੇਖੋ ਕੁਆਲਿਟੀ ਕਟਰ ਦੀ, ਕਿੰਨੀ ਖਿਚਾਈ ਨਾਲ ਖਿੱਚ ਰਿਹਾ। ਛੇ ਸੌ ਚੱਕਰ ਤੇ ਚੱਲਦੀ ਆ। ਬਹੁਤ ਵਧੀਆ ਚੱਲਦਾ ਕਟਰ ਮਿੱਤਰੋ। ਨਵੇਂ ਕਟਰ ਦਾ ਆਹੀ ਨਜ਼ਾਰਾ ਹੁੰਦਾ ਬਸ, ਹਰੇਕ ਸਾਲ ਨਵਾਂ ਚਲਾਉਣ ਦਾ ਆਹੀ ਨਜ਼ਾਰਾ, ਉਹੀ ਫਾਇਦਾ ਵੀ ਕੋਈ ਕਰਨਾ ਨਹੀਂ ਪੈਂਦਾ, ਫੁੱਲ ਓਕੇ ਰਿਪੋਰਟਾਂ ਹੁੰਦੀਆਂ ਨੇ। ਚੈੱਕ ਕਰੋ ਦਾਣੇ ਤੁਸੀਂ ਯਾਰ, ਕੁਆਲਿਟੀ ਦੇਖੋ ਪਈ ਆ ਸਾਫ। ਆ ਚੱਲਦੀ ਆ ਪ੍ਰੀਤੋ ਰਾਣੀ। ਪੂਰਾ ਘੈਂਟ ਚੱਲਿਆ ਕੰਮ ਮਿੱਤਰੋ। ਝਾੜ ਵੀ ਠੀਕ ਆ ਵੀਰ ਦਾ। ਜੱਸਾ ਬਾਈ ਵੀ ਲੱਗਿਆ ਚੜ੍ਹਨ ਤੇ ਮਸ਼ੀਨ ਤੇ, ਗੇੜਾ ਲਵਾ ਕੇ ਆਊ ਨਾਲ।
ਇੱਕ ਟਰਾਲੀ ਭਰਤੀ ਫੁੱਲ ਸੋਲਾਂ ਫੁੱਟੀ। ਮਿੱਤਰੋ ਤੋਰਾ ਚੈੱਕ ਕਰੋ ਮਸ਼ੀਨ ਦਾ, ਆਉਂਦੀ ਆ ਵਧੀਆ ਤੋਰੇ ਤੇ ਤੁਰੀ। ਦੇਖੋ ਲਓ, ਇਹ ਪ੍ਰੀਤ ਕਟਰ ਤੇ ਮਸ਼ੀਨ ਚਲਾ ਕੇ ਫੁੱਲ ਨਜ਼ਾਰਾ ਮਿੱਤਰੋ, ਵਢਾਈ ਕਰਕੇ ਦੰਦੀ ਆ ਮਸ਼ੀਨ ਪੂਰੀ। ਦੇਖੋ ਤੋਰਾ ਤੁਹਾਡੇ ਸਾਹਮਣੇ ਆ, ਨਾਲੇ ਡਿੱਗੀ ਹੋਈ ਮੱਕੀ ਆ, ਜਦੇ ਨੀਵੀਂ ਕਰ ਲੈਂਦਾ ਕਟਰ ਨੂੰ। ਲਓ ਦੂਏ ਗੇਅਰ 'ਚ ਚੱਲ ਰਹੀ ਆ ਕੰਬਾਈਨ। ਕਿਵੇਂ ਚੱਲਦੀ ਆ? ਹਾਂ ਪੂਰੀ ਵਧੀਆ ਚਲਾ ਕੇ ਦੇਖ ਲੈਣੀ ਦੀ, ਫਿਰ ਗੇੜਾ ਲਾਇਆ ਆਉਂਦਾ ਇੱਕ ਹੱਥ ਖੁੱਲ ਜਾਂਦਾ ਹੈਂ।
ਮੈਂ ਕਿਹਾ ਲਾ ਲਾ।
ਹਾਂ ਹੁਣ ਕੈਬਨ ਬੰਦ ਆ, ਬਿਨਾਂ ਕੈਬਨ ਤੋਂ ਦੇਖ ਤਾਂ ਸਹੀ ਕੀ ਫਰਕ ਆ। ਜੇ ਇੱਕ ਕਿਸਾਨ ਵੀਰ ਕਰਦੇ ਨੇ ਧੱਕਾ ਮੱਕੀ ਦੇ ਨਾਲ, ਦੇਖੋ ਹਰੀ ਉਹ ਖੜੀ ਆ, ਹਲੇ ਛੱਲੀ ਵੀ ਉੱਪਰ ਨੂੰ ਆ। ਫਿਰ ਬਾਅਦ ਚ ਮਸ਼ੀਨ ਵਾਲੇ ਦਾ ਕਸੂਰ ਵੀ ਦਾਣੇ ਭੰਨ ਕੇ ਜਾਂ ਕੁਛ ਹੋਰ। ਨਰਮ ਲੱਗਦੀ ਆ, ਦੇਖੋ ਨਿਕਲਦੀ ਨੀ ਨਰਮ। ਮਰਜੀ ਅਗਲੇ ਦੀ, ਕਰਿਆ ਕੀ ਜਾਵੇ ਹੁਣ। ਨਹੀਂ ਤਾਂ ਆਪਣੀ ਦਾਣੇ ਨਹੀਂ ਭੰਨਦੀ, ਪਰ ਫਿਰ ਵੀ ਕੁਛ ਪਰਸੈਂਟ ਨੁਕਸਾਨ ਤਾਂ ਕਰੇ ਦੇਣਾ। ਜਿਹੜੀ ਪਰਲੀ ਦੀ ਉਹ ਸੁੱਕੀ ਦੀ ਆ, ਨਰਮ ਆ। ਹੁਣ
ਥੱਲੇ ਵਾਲੀ ਤੇ ਇਹਦੇ ਵਾਲੀ ਤੇ ਫਰਕ ਦੇਖੋ।
ਫਰਕ ਤਾਂ ਬਹੁਤ ਆ। ਲੈ ਆਈ ਕਰਦਾ ਦਾਣੇ ਚੈੱਕ, ਕਿੰਨੀ ਕੁ ਨਰਮ ਆ, ਖਾਸੀ ਆ ਹਨਾ।
ਫਰਕ ਤਾਂ ਖਾਸੀ ਆ, ਚੌਵੀ ਪੱਚੀ ਪੰਚਰ ਆਊਗਾ।
ਆ ਦੇਖੋ ਘੇਰਾ ਸਾਰਾ ਨਰਮੇ ਝਾਕਦਾ ਇਹ। ਲਓ ਕਰੋ ਚੈੱਕ ਵੀ ਚਾਰ ਸਪੇਰੇ ਮੱਕੀ ਉਹ ਝਾਕ ਰਹੀ ਆ ਤੁਹਾਨੂੰ। ਆਪਣਾ ਏਰੀਆ ਮੱਕੀ ਦਾ ਹੀ ਆ, ਤੁਹਾਨੂੰ ਪਹਿਲਾਂ ਵੀ ਦੱਸਿਆ ਕਈ ਵਾਰੀ।
ਮੇਰੇ ਪੰਜਾਬੀ ਵੀਰੋ,
ਦੇਖੋ ਕਰੋ, ਲਓ ਕਰੋ ਦਰਸ਼ਨ ਮੱਕੀ ਦੇ।
ਏਰੀਆ ਹਜ਼ਾਰ ਕਿੱਲਾ ਵੱਢਾਂਗੇ,
ਹੈ
ਪੰਜ ਸੱਤ ਹਜ਼ਾਰ ਕਿੱਲਾ ਵੱਢਾਂਗੇ।
ਮੱਕੀ ਦਾ?
ਕੀ ਆ ਆ ਪੰਜ ਚਾਰ ਸੌ ਦਾ ਕੀ ਬਣਨਾ?
ਅੱਛਾ ਚੱਲ, ਜਿਹੜਾ ਵੱਢਿਆ ਜਾਣਾ ਉਹ ਤਾਂ ਠੀਕ ਆ, ਉਹ ਨਹੀਂ ਕੋਈ ਗੱਲ ਹੈ, ਉਹ ਤਾਂ ਹਾਸੀ ਮਖੌਲਾ ਦੋ ਘੜੀ ਦਾ ਜੱਸਾ ਬਾਈ ਕਰ ਲੈਂਦਾ।
ਆਪਾਂ ਛੱਡ ਦੇਣੀਆਂ ਨੇ ਲਿਆ ਕੇ ਪੰਜ ਛੇ। ਕਿਉਂ ਜੀ ਕਾਲਾ ਜੀ? ਇਹ ਸਾਡੇ ਆਪਰੇਟਰ ਜੀ ਨੇ, ਇੱਧਰ ਮਾਰੋ ਮਾੜੀ ਜੀ ਕਾਲਾ ਜੀ ਕੰਨੀ।
ਮੇਨ ਆਪਰੇਟਰ ਸਾਹਿਬ ਆਹ ਦੇਖੋ, ਮੇਨ ਆਪਰੇਟਰ ਸਾਹਿਬ ਕਾਲਾ ਸਾਹਿਬ।
ਸਾਡੇ ਆਪਰੇਟਰ ਜੀ ਨੇ ਇਹ, ਇਹਨਾਂ ਫੋਰਮੈਨ ਇੱਧਰ ਖੜੇ ਆ ਪੱਟੋ।
ਕਿਹੜਾ ਪਿੰਡ ਹੈ ਕਾਲੇ? ਕਿਹੜਾ ਪਿੰਡ ਹੈ? ਪੱਟੋਂ। ਸੀਜ਼ਨ ਆਪਣੇ ਨਾਲ ਕਈ ਲਾ ਗਿਆ, ਪਿੰਡ ਪਹਿਲੀ ਵਾਰੀ ਪਤਾ ਕਰਿਆ ਵੀ ਕਿਹੜਾ ਪਿੰਡ ਹੈ।
ਯਾਰ ਬਹੁਤ ਆਪਣਾ ਇਹ
ਹਾਂ, ਇਹ ਇੱਕ ਦਿਨ ਮੈਂ ਚਹਿਲ ਜਾਂਦਾ ਦੇਖ ਲਿਆ ਮੋਟਰਸਾਈਕਲ ਤੇ, ਮੈਂ ਜਦੇ ਲਾਣੇਦਾਰ ਨੂੰ ਕਰਿਆ ਗੱਲ ਵੀ ਕਾਲਾ ਜਾਂਦਾ ਸੀ ਤੇ ਵਿਹਲਾ,
ਜਦੇ ਡੁੱਕ ਲਿਆ ਵੀ ਕਾਲਾ ਵਿਹਲਾ ਹੈ। ਕਾਲਾ ਵਿਹਲਾ ਕਾਤੇ ਰਹਿਣ ਦੇਣਾ? ਤਾਂ ਰਹਿ ਗਏ
ਤੇ ਜਦੇ ਫਿਰ ਫੋਨ ਮਾਰਿਆ, ਇਹ ਕਹਿੰਦਾ ਜੀ ਕੋਈ ਨਾ ਲਾਵਾਂਗੇ ਜ਼ਰੂਰ। ਆਪਾਂ ਨੂੰ ਇਹ ਹੁੰਦਾ ਵੀ ਪੁਰਾਣਾ ਬੰਦਾ ਆ ਜਾਵੇ ਤਾਂ ਬਾਹਲਾ ਵਧੀਆ, ਉਹਨੂੰ ਏਰੀਏ ਦਾ ਵੀ ਭੇਤ ਆ ਤੇ ਮਸ਼ੀਨਾਂ ਦਾ ਵੀ ਭੇਤ ਆ ਤੇ ਮਾੜਾ ਮੋਟਾ ਰਹਿੰਦਾ ਖੂੰਦਾ ਆਪਣਾ ਵੀ ਭੇਤ ਹੁੰਦਾ।
ਦੱਸਣ ਦੀ ਨਹੀਂ ਲੋੜ।
ਨਵਾਂ ਬੰਦਾ ਜੱਕਦਾ ਰਹਿੰਦਾ ਫਿਰ ਵੀ, ਵੀ ਪਤਾ ਨਹੀਂ ਕੀ ਕਹਿਣਗੇ, ਕੀ ਗੱਲ ਹੈ, ਕੀ ਬਾਤ ਹੈ।
ਜਿਵੇਂ ਹੁਣ ਉਹ ਫੋਰਮੈਨ
ਨਵੇਂ ਨੂੰ ਨਵੇਂ ਨੂੰ ਥੋੜ੍ਹਾ ਜਿਹਾ ਡਰ ਕੇ ਚਲਾਉਣ ਦੀ ਆਦਤ ਹੁੰਦੀ ਆ, ਪੁਰਾਣੇ ਨੂੰ ਕਿਹਾ ਵੀ ਖੱਲੀ ਚੱਲੋ, ਜਿਹੜਾ ਕੋਈ ਟੁੱਟਦਾ ਕੋਈ ਗੱਲ ਨਹੀਂ, ਉਹ ਤਾਂ ਟੁੱਟਣਾ ਹੀ ਹੈ, ਉਹ ਤਾਂ ਚਾਹੇ ਹੌਲੀ ਚਲਾ ਲਿਓ ਜਾਂ ਤੇਜ਼ ਚਲਾ ਲਿਓ, ਟੁੱਟਣਾ ਹੀ ਟੁੱਟਣਾ, ਪਰ ਦੱਬੀ ਰੱਖੋ ਕੰਮ ਨੂੰ ਬਸ।
ਲੱਡੂ ਨੂੰ ਕਹਿ ਹੁਣ।
ਚਲੋ ਲਾਤਾ ਘੇਰਾ ਲਵੇ ਲੱਡੂ ਬਾਈ ਨੇ, ਬਹੁਤ ਮਸ਼ੀਨ ਖਿੱਚਿਆ ਕੰਮ ਨਵੇੜਿਆ ਤੇ ਬਾਰਾਂ ਕੁ ਵਜੇ ਚਲਾਈ ਤੀ। ਆਹ ਦੇਖ ਲਓ ਤੁਹਾਡੇ ਸਾਹਮਣੇ ਹੀ ਆ, ਅੜਾਤਾ ਘੇਰਾ ਸਾਰਾ ਹੀ। ਲਓ ਕਰੋ ਚੈੱਕ, ਆਹ ਤੱਕ ਚੱਕਤਾ। ਆਹ ਜੱਸਾ ਬਾਈ ਫਿਰਦਾ ਦੇਖੋ, ਤੀਜੀ ਕਿ ਚੌਥੀ ਟਰਾਲੀ ਲੱਗਿਆ ਭਰਨ, ਦਾਣੇ ਕੱਢਣ ਲੱਗਿਆ ਹੁਣ। ਪੂਰੀ ਅੱਗ ਕੱਢੀ ਪਈ ਆ ਇਹਨਾਂ ਨੇ ਤਾਂ ਜਵਾਨਾਂ ਨੇ ਕੰਮ ਦੀ। ਦੇਖੋ ਪ੍ਰੀਤ ਤੇ ਪ੍ਰੀਤ ਦਾ ਤੋਰਾ, ਪ੍ਰੀਤ ਕਟਰ ਤੇ ਪ੍ਰੀਤ ਦਾ ਤੋਰਾ। ਇਹ ਕਟਰ ਦੀ ਕਮਾਲ ਆ ਮਿੱਤਰੋ, ਤਾਂ ਤੁਰਦੀ ਆ ਮਸ਼ੀਨ, ਐਦਾਂ ਹੀ ਚੱਲੂ ਇਹ ਤਾਂ। ਹਲੇ ਅੱਜ ਪਹਿਲਾ ਦਿਨ ਆ, ਹੌਲੀ ਹੌਲੀ ਵਧਣ ਤਈ ਆ, ਹੋਰ ਵੀ ਵਧੂਗਾ ਤੋਰਾ ਥੋੜਾ ਜਿਹਾ। ਫੁੱਲ ਓਕੇ ਰਿਪੋਰਟਾਂ ਨੇ, ਐਨ ਪੂਰੀ ਵਧੀਆ ਚੱਲਦੀ ਆ ਮਸ਼ੀਨ ਤੇ ਪੂਰਾ ਵਧੀਆ ਕਟਰ, ਇੰਜਣ ਵੀ ਪੂਰਾ ਸਿਰੇ ਦਾ ਮਿੱਤਰੋ, ਪੂਰੀ ਕਮਾਲ ਕਰੀ ਪਈ ਆ। ਮਜਾਲ ਆ ਕੋਈ ਲਾਟ ਲੂਟ ਜਾਂ ਧੂੰਆਂ ਜਾਂ ਚੱਕਰ ਤੋੜਦਾ ਹੋਵੇ, ਫੁੱਲ ਓਕੇ ਰਿਪੋਰਟਾਂ ਨੇ।
ਉਹ ਨਿਬੜ ਗਿਆ ਕੰਮ, ਆ ਗਏ ਲੈ ਕੇ ਮਸ਼ੀਨ, ਚੱਲਦੇ ਆ ਪਿੰਡ ਨੂੰ ਹੁਣ। ਹੋ ਗਿਆ ਫਤਿਹ ਮੋਰਚਾ ਮੱਕੀ ਦਾ ਉਰੇ ਵਾਲੇ ਏਰੀਏ ਦਾ, ਪਲਾਟ ਦਾ ਸਾਰੇ ਦਾ। ਕਟਰ ਲਾਉਣ ਲੱਗੇ ਨੇ, ਲਿਆ ਕੇ ਹੁਣ ਕਟਰ ਲਾਉਣਗੇ। ਆਸ ਦੀ ਜੈਗੁਆਰ ਚੱਲਦੀ ਆ, ਦੇਖੋ ਟਰੱਕ ਕਿੱਥੇ ਆ ਤੇ ਮਸ਼ੀਨ ਕਿੱਥੇ ਆ। ਪਰਨਾਲਾ ਦੇਖੋ ਚਾਰ ਦਾ ਕਿੱਥੇ ਮਾਰਦੀ ਆ। ਆ ਕਰੋ ਚੈੱਕ, ਤੁਹਾਡੇ ਸਾਹਮਣੇ ਹੀ ਆ, ਘੱਟੋ ਘੱਟ ਪੱਚੀ ਤੀਹ ਫੁੱਟ ਤੇ ਮਾਰ ਰਹੀ ਆ। ਵੀਡੀਓ 'ਚ ਹੋ ਸਕਦਾ ਘੱਟ ਦੀਂਦਾ ਹੋਵੇ। ਲਓ ਜੀ, ਇੱਕ ਟਿੱਪਰ ਭਰਤਾ, ਦੂਸਰਾ ਚੱਲਦਾ। ਬਹੁਤ ਖਚਾਈ ਆ ਟਾਈਮ, ਦੇਖੋ ਕਿੰਨੀ ਤੇਜ਼ ਚੱਲਦੀ ਆ ਮਸ਼ੀਨ। ਛੇ ਰੋ ਵਾਲੀ ਹੋਊ ਇਹ ਮੈਨੂੰ ਲੱਗਦਾ, ਛੇ। ਬਹੁਤ ਜਾਨ ਆ ਮਸ਼ੀਨ। ਆਹ ਆ ਗਿਆ ਟਿੱਪਰ ਭਰ ਕੇ। ਆਪਣੇ ਇਹ ਏਰੀਏ 'ਚ ਕੋਈ ਚਾਰ ਤੋਂ ਪੰਜ ਮਸ਼ੀਨਾਂ ਫਿਰਦੀਆਂ ਨੇ। ਇਹ ਫਿਰਦੀ ਹੈ ਕਲਾਸ ਦੀ ਤੇ ਦੋ ਫਿਰਦੀਆਂ ਨੇ ਪੰਪ ਤੇ ਖੜਦੀਆਂ ਨੇ ਆ ਕੇ ਹੌਲੈਂਡ ਦੀਆਂ।